ਸੋ ਦੋਸਤੋ, ਇਹ ਅ, ਬੱਚਿਆਂ ਦੀਆਂ ਪੇਂਟਿੰਗਸ ਨੇ ਜਿਹੜੀਆਂ ਬਾਬਾ ਸਾਹਿਬ ਦੇ ਜਨਮ ਦਿਨ ਦੇ ਉੱਪਰ ਮਨਾਈਆਂ ਔਰ ਬਕਾਇਦਾ ਤੌਰ ਤੇ ਅ, ਅੱਜ ਇਸ ਜਗ੍ਹਾ ਪਹੁੰਚੇ ਨੇ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਔਰ ਜਨਰਲ ਸਕੱਤਰ ਨਿਰਮਲ ਸਿੰਘ ਜੀ ਬਾਗੀ ਸਾਹਿਬ ਪਹੁੰਚੇ ਨੇ। ਔਰ ਵੱਡੀ ਗੱਲ ਹੈ ਕਿ ਬਾਬਾ ਸਾਹਿਬ ਦੀਆਂ ਜਿੰਨੀਆਂ ਵੀ ਪਿਕਚਰਸ ਨੇ, ਇਹ ਬੱਚਿਆਂ ਦੀ ਆਪਣੀ ਕ੍ਰੀਏਸ਼ਨ ਹੈ, ਇਹ ਆਪਣੀ ਕ੍ਰੀਏਸ਼ਨ ਹੈ ਬੱਚਿਆਂ ਦੀ। ਸੋ ਇਸ ਸਮੇਂ ਤੁਸੀਂ POSU-NAMA ਚੈਨਲ ਦੇ ਉੱਪਰ ਕੁੱੱਪ-ਕਲਾਂ ਦੀਆਂ ਤਸਵੀਰਾਂ ਲਾਈਵ ਦੇਖ ਰਹੇ ਹੋ ਔਰ ਮੈਨੂੰ ਦੱਸ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਇੱਕ ਬਹੁਤ ਵੱਡੀ ਕੋਸ਼ਿਸ਼ ਹੈ ਇਸ ਏਰੀਏ ਦੀ ਔਰ ਅ, ਮੈਂ ਪੂਰੇ ਸਟਾਫ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਜਿਨ੍ਹਾਂ ਨੇ ਪੂਰੀ ਸ਼ਿੱਦਤ ਦੇ ਨਾਲ ਇਸ ਇਸ ਅ, ਪੂਰੇ ਇਸ ਸਕ੍ਰਿਪਟ ਨੂੰ ਪ੍ਰੈਕਟੀਕਲੀ ਰੂਪ ਦਿੱਤਾ ਹੈ। ਬਾਬਾ ਸਾਹਿਬ ਦੇ ਅ, ਮ, ਉਹਨਾਂ ਦੀਆਂ ਪੇਂਟਿੰਗਸ ਜਿਹੜੀਆਂ ਨੇ, ਕਨਸਟੀਟਿਊਸ਼ਨ ਦੇ ਪਦਾ- ਪਿਤਾਮਾ ਨੇ ਡਾਕਟਰ ਬੀ ਆਰ AMBADKar ਸਾਹਿਬ, ਭਾਰਤ ਰਤਨ ਨੇ, ਔਰ ਬਹੁਤ ਵਧੀਆ, ਬਹੁਤ ਹੀ ਖੂਬਸੂਰਤ ਹੈ ਬੱਚਿਆਂ ਦੀ ਮਿਹਨਤ। ਔਰ ਵਾਕਿਆ ਹੀ ਵਾਕਿਆ ਹੀ ਇਹ ਬੱਚਿਆਂ ਨੇ ਮਿਹਨਤ ਤਾਂ ਹੀ ਕੀਤੀ ਹੈ ਕਿਉਂਕਿ ਉਹਨਾਂ ਨੂੰ ਪਿੱਛੋਂ ਹੱਲਾ ਸ਼ੇਰੀ ਜਿਹੜੀ ਹੈ ਉਹ ਦਿੱਤੀ ਹੈ। ਟੀਚਰ ਉਹਨਾਂ ਨੂੰ ਅੱਛੇ ਮਿਲ ਗਏ ਨੇ, ਗਾਈਡ ਅੱਛੇ ਮਿਲ ਗਏ ਨੇ, ਉਹਨਾਂ ਨੂੰ ਆਪਣੀ ਪ੍ਰਤਿਭਾ ਕੱਢਣ ਵਾਸਤੇ ਬਕਾਇਦਾ ਤੌਰ ਤੇ ਪਲੇਟਫਾਰਮ ਮਿਲ ਗਿਆ ਹੈ, ਕਿਉਂਕਿ ਅੱਜ ਤਾਂ ਪਲੇਟਫਾਰਮ ਮਿਲਣਾ ਹੀ ਬਹੁਤ ਮੁਸ਼ਕਲ ਹੈ। ਲੇਕਿਨ ਇਹ ਮੁਬਾਰਕਬਾਦ ਦੇ ਪਾਤਰ ਨੇ ਸਾਰੇ ਬੱਚੇ, ਸਾਰੇ ਟੀਚਰ ਜਿਨ੍ਹਾਂ ਨੇ, ਔਰ ਖਾਸ ਕਰਕੇ ਪਿੰਡ ਦੇ ਸਰਪੰਚ ਸਾਹਿਬ, ਕਿਉਂਕਿ ਸਰਪੰਚ ਸਾਹਿਬ ਜਦੋਂ ਕਿਸੇ ਨਾ ਕਿਸੇ ਚੀਜ਼ ਦੀ ਟੈਨਸ਼ਨ ਲੈਣਗੇ ਤਦ ਹੀ ਕੋਈ ਰਿਜ਼ਲਟ ਪੋਜ਼ਿਟਿਵ ਆਏਗਾ, ਅਦਰਵਾਈਜ਼ ਪੋਜ਼ਿਟਿਵ ਰਿਜ਼ਲਟ ਨਹੀਂ ਆਏਗਾ। ਸੋ ਮੈਂ ਮੁਬਾਰਕਾਂ ਦਿੰਦਾ ਜੀ ਮਾਸਟਰ ਜੀ ਨੂੰ ਜਿਨ੍ਹਾਂ ਨੇ। ਮਾਸਟਰ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਕੀ ਤੁ- ਤੁਹਾਡਾ ਹੀ ਸਾਰਾ ਕੁਝ, ਮਤਲਬ ਕਿੱਦਾਂ ਹੈ?
ਹਾਂਜੀ, ਇਹ ਸਾਡੀ ਜਿਹੜੀ ਸੁਸਾਇਟੀ ਆ, ਇਹਦੇ ਵੱਲੋਂ ਇਹ ਸਾਰਾ ਅਸੀਂ ਇਹ ਮੁਕਾਬਲੇ ਕਰਵਾਏ ਗਏ ਨੇ ਤੇ ਇਹ ਜ਼ਿਲ੍ਹਾ ਪੱਧਰੀ ਮੁਕਾਬਲੇ ਜਿਹੜੇ ਕਰਵਾਏ ਗਏ ਨੇ, ਇਹਦੇ ਵਿੱਚ ਸਾਰੇ ਹੀ ਪ੍ਰਾਈਵੇਟ, ਸਰਕਾਰੀ, ਜ਼ਿਲ੍ਹੇ ਦੇ ਜਿੰਨੇ ਵੀ ਸਕੂਲ ਨੇ, ਉਹਨਾਂ ਦੇ ਬੱਚੇ ਆਏ ਨੇ, ਗਾਈਡ ਅਧਿਆਪਕ ਉਹਨਾਂ ਨੂੰ ਲੈ ਕੇ ਆਏ ਨੇ।
ਜੀ ਜੀ। ਹਾਂ, ਅੱਛਾ ਜੀ,
ਅਸੀਂ ਸਭ ਤੋਂ ਪਹਿਲਾਂ ਉਹਨਾਂ ਬੱਚਿਆਂ ਦਾ ਜਿਨ੍ਹਾਂ ਨੇ ਇਹ ਚ ਪਾਰਟਿਸਿਪੇਟ ਕੀਤਾ ਧੰਨਵਾਦ ਕਰਦੇ ਹਾਂ, ਉਹਨਾਂ ਦੇ ਗਾਈਡ ਅਧਿਆਪਕਾਂ ਦਾ ਧੰਨਵਾਦ ਕਰਦੇ ਹਾਂ ਵੀ ਉਹ ਬੱਚਿਆਂ ਨੂੰ ਇੰਨਾ ਵਧੀਆ ਤਰੀਕੇ ਨਾਲ ਤਿਆਰ ਕਰਕੇ ਲੈ ਕੇ ਆਏ ਨੇ।
ਹਾਂ,
ਤੇ ਮੁਕਾਬਲੇ ਨੇ ਜਿਹੜੇ ਲਗਾਤਾਰ ਚੱਲ ਰਹੇ ਨੇ ਤੇ ਬੱਚਿਆਂ ਨੇ ਜਿਹੜਾ ਪੇਪਰ ਦਾ ਜਿਹੜਾ ਮੁਕਾਬਲਾ, ਦੋ ਮੁਕਾਬਲੇ ਹੋਏ ਨੇ, ਇੱਕ ਪੇਂਟਿੰਗ ਮੁਕਾਬਲਾ ਬਾਬਾ ਸਾਹਿਬ ਦੀ ਜਿਹੜਾ, ਇੱਕ ਕੁਐਸਚਨ ਆਨਸਰ ਸੀ।
ਇੱਕ ਕੁਐਸਚਨ ਆਨਸਰ ਦਾ ਹੈ।
ਤੇ ਬੱਚਿਆਂ ਦੇ ਜਿਹੜੇ ਦੋ ਵਰਗ ਬਣਾਏ ਗਏ, ਦੋਨੋਂ ਵਰਗਾਂ ਦੇ ਵਿੱਚ ਬੱਚਿਆਂ ਨੇ ਮੁਕਾਬਲੇ ਦੇ ਵਿੱਚ ਭਾਗ ਲਿਆ।
ਹਾਂ।
ਤੇ
ਅੱਛਾ, ਕਿਸ ਤਰ੍ਹਾਂ ਉਹਨਾਂ ਦੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦਾ ਕੀ ਹੈ? ਫਸਟ, ਸੈਕੰਡ, ਥਰਡ ਹੈ? ਕਿੰਨੇ ਫਸਟ ਹੈ, ਕਿੰਨੇ ਸੈਕੰਡ ਹੈ, ਕਿੰਨੇ ਥਰਡ ਹੈ? ਕਿਉਂਕਿ ਕੰਪੀਟੀਸ਼ਨ ਕਾਫੀ ਹਾਰਡ ਹੈ ਔਰ ਕਾਫੀ ਇਕੁਅਲ ਵੀ ਰਹੇ ਹੋਣਗੇ ਬੱਚੇ, ਕਿਸ ਤਰ੍ਹਾਂ ਡਿਸਾਈਡ ਕਰੋਗੇ ਤੁਸੀਂ?
ਹਾਂਜੀ ਸਰ, ਜਿਵੇਂ ਲਗਭਗ ਡੇਢ ਸੌ ਜਿਹੜਾ ਬੱਚੇ ਨੇ ਪਾਰਟਿਸਿਪੇਟ ਕੀਤਾ ਇੱਥੇ, ਤੇ ਜ਼ਿਲ੍ਹੇ ਦੇ ਵਿੱਚ
ਕਿੰਨੇ ਸਕੂਲ ਸੀ ਡੇਢ ਸੌ ਬੱਚਿਆਂ ਦੇ?
ਡੇਢ ਸੌ ਬੱਚੇ ਦੇ ਵਿੱਚ ਸਰ ਸਕੂਲ ਜ਼ਿਲ੍ਹੇ ਦੇ ਸਾਰੇ ਸਕੂਲ ਸੀਗੇ, ਸ਼ਾਮਲ ਸੀ ਇਹਦੇ ਵਿੱਚ, ਤੇ ਉਹਦੀ ਲਿਸਟ ਆ ਜਿਹੜੀ ਬਕਾਇਦਾ ਰਜਿਸਟ੍ਰੇਸ਼ਨ ਹੋਈ ਹੈ।
ਸਕੂਲ ਆਉਂਦੇ ਸੀ। ਓਕੇ, ਕੀ ਬਾਤ
ਤੇ ਬੱਚੇ ਨੇ ਜਿਹੜੇ ਉਹ ਮੁਕਾਬਲਾ ਆਪਦਾ ਜਿਹੜੀ ਪੋਜੀਸ਼ਨ ਆ ਉਹ ਹੁਣ ਥੋੜੀ ਦੇਰ ਬਾਅਦ ਅਸੀਂ ਅਨਾਉਂਸ ਕਰਾਂਗੇ ਉਧਰ ਪ੍ਰੋਗਰਾਮ ਦੇ ਵਿੱਚ।
ਜੀ ਜੀ ਜੀ
ਤੇ ਜਿਹੜੀ ਜੱਜਮੈਂਟ ਆ ਉਹ ਚੱਲ ਰਹੀ ਆ। ਸਾਡੇ ਜਿਹੜੇ ਉੱਚ ਕੋਟੀ ਦੇ ਜੱਜ ਸਾਹਿਬਾਨ ਨੇ ਉਹ ਅਸੀਂ ਬੁਲਾਏ ਸੀ ਤੇ ਉਹ ਆਪਣਾ ਜਿਹੜੀ ਜੱਜਮੈਂਟ ਆ ਤੁਹਾਡੇ ਸਾਹਮਣੇ ਇੱਧਰ ਕਰ ਰਹੇ ਨੇ, ਤੇ ਉਹਦੇ ਵਿੱਚੋਂ ਜਿਹੜੀਆਂ ਪੋਜੀਸ਼ਨਾਂ ਨਿਕਲਣਗੀਆਂ ਉਹਨਾਂ ਬੱਚਿਆਂ ਦਾ ਜਿਹੜਾ ਵਿਸ਼ੇਸ਼ ਸਨਮਾਨ ਕੀਤਾ ਜਾਊਗਾ ਜੀ।
ਜੀ ਜੀ। ਇਹ ਬਹੁਤ ਵੱਡੀ ਗੱਲ ਹੈ ਕਿ ਜਦੋਂ ਕਿਸੇ ਬੱਚੇ ਨੂੰ ਇੱਕ ਵਧੀਆ ਟੀਚਰ, ਸੂਝਵਾਨ ਟੀਚਰ ਮਿਲਦਾ ਹੈ। ਔਰ ਅਸੀਂ ਵੀ ਤੁਹਾਨੂੰ ਪਤਾ ਹੈ ਕਿ ਕੋਈ ਨਾ ਕੋਈ ਫਿਲਮ ਜਦੋਂ ਡਾਇਰੈਕਟ ਕਰਦੇ ਹਾਂ ਤਾਂ ਡਾਇਰੈਕਟਰ ਜਿਹੜਾ ਹੁੰਦਾ ਹੈ ਬੜਾ ਸੂਝਵਾਨ, ਉਸ ਨੂੰ ਸਕ੍ਰਿਪਟ ਦਾ ਪਤਾ ਹੁੰਦਾ ਹੈ ਕਿ ਮੈਂ ਇੱਥੇ ਇਹ ਇੱਕ ਚੀਜ਼ ਕਰਾਉਣੀ ਹੈ, ਮੈਂ ਇੱਥੇ ਇਹ ਚੀਜ਼ ਕਰਾਉਣੀ ਹੈ। ਇਸੇ ਤਰ੍ਹਾਂ ਹੀ ਮਤਲਬ ਸਾਡੇ ਜ਼ਿੰਦਗੀ ਦੇ ਵਿੱਚ ਟੀਚਰ ਦਾ ਸਥਾਨ ਹੈ, ਕਿਉਂਕਿ ਸਾਨੂੰ ਵੀ ਕਿਸੇ ਟੀਚਰ ਨੇ ਹੀ ਚੰਡਿਆ ਹੋਇਆ ਹੈ। ਲੇਕਿਨ ਅੱਜ ਸ਼ਾਇਦ ਉਹਨਾਂ ਦੀ ਬਦੌਲਤ, ਉਹਨਾਂ ਦੇ ਦਿੱਤੇ ਗਿਆਨ ਦੀ ਬਦੌਲਤ ਹੀ ਪੂਰੀ ਦੁਨੀਆ ਦੇ ਵਿੱਚ ਅਸੀਂ ਬੋਲ ਚਾਲ ਰਹੇ ਹਾਂ, ਕੁਛ ਨਾ ਕੁਛ ਸ਼ਬਦ ਦਿੱਤੇ ਹੋਏ ਆ। ਸੋ ਅੱਜ ਜੱਜਮੈਂਟ ਦੇ ਉੱਪਰ ਵੀ ਬਕਾਇਦਾ ਤੌਰ ਤੇ ਐਕਸਪਰਟ ਪਹੁੰਚੇ ਹੋਏ ਨੇ ਔਰ ਇਨਸ਼ਾਅੱਲਾ ਕੋਸ਼ਿਸ਼ ਉਹਨਾਂ ਦੀ ਇਹੀ ਹੈ ਕਿ ਕਿਸੇ ਦੇ ਨਾਲ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਤਕਰਾ ਨਾ ਹੋਵੇ। ਜੋ ਡਿਜ਼ਰਵ ਕਰਦੇ ਨੇ ਉਹਨਾਂ ਨੂੰ ਫਸਟ, ਸੈਕੰਡ, ਥਰਡ ਜਿਸ ਕੜੀ ਦੇ ਵਿੱਚੋਂ ਰੱਖ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਪਤਾ ਲੱਗੇਗਾ। ਮੈਂ ਜੱਜਮੈਂਟ ਤੇ ਜਿਹੜੇ ਜੱਜਸ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨੀ ਚਾਹੁੰਦਾ। ਮੈਡਮ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬੇਟੇ ਆਪਦਾ?
ਹਰਪਿੰਦਰ ਕੌਰ।
ਹਰਪਿੰਦਰ ਜੀ, ਕਿਸ ਸਬਜੈਕਟ ਦੇ ਟੀਚਰ ਹੋ?
ਫਾਈਨ ਆਰਟ ਦੇ। ਮੈਂ ਚਾਰ ਵਰਲਡ ਰਿਕਾਰਡ ਹੋਲਡਰ ਹਾਂ।
ਅੱਛਾ ਜੀ,
ਪਲੱਸ ਮੈਂ ਨਾਲ ਦੀ ਨਾਲ ਇੱਕ ਬ੍ਰਿਟਿਸ਼ ਆਰਮੀ ਵੱਲੋਂ ਵੀ ਅਵਾਰਡਡ ਹਾਂ ਪੇਂਟਿੰਗਸ ਨੂੰ ਲੈ ਕੇ।
ਕਿਸ ਤਰ੍ਹਾਂ ਦੀ ਪੇਂਟਿੰਗ ਕਰਦੇ ਹੋ ਤੁਸੀਂ? ਕਿਉਂਕਿ ਪੇਂਟਿੰਗਸ ਦੇ ਵਿੱਚ ਵੀ ਬੜੀਆਂ ਕਿਸਮਾਂ ਹੁੰਦੀਆਂ ਨੇ ਨਾ।
ਮੈਂ ਬੇਸਿਕਲੀ ਮਿਕਸ ਮੀਡੀਆ ਕਰਦੀ ਹਾਂ। ਮੈਂ ਪਿਛਲੇ ਚੌਦਾਂ ਸਾਲ ਤੋਂ ਇਸ ਫੀਲਡ ਦੇ ਵਿੱਚ ਲਗਭਗ ਅੱਠ ਹਜ਼ਾਰ ਪੇਂਟਿੰਗਸ ਪਲੱਸ ਸੇਲ ਕਰ ਚੁੱਕੀ ਹਾਂ।
ਕੀ ਬਾਤ ਹੈ। ਅੱਜ ਕਿਸ ਤਰ੍ਹਾਂ ਦਾ ਕੰਪੀਟੀਸ਼ਨ ਲੱਗ ਰਿਹਾ ਹੈ? ਸੌਖਾ ਜਿਹਾ ਲੱਗ ਰਿਹਾ ਜਾਂ ਬੜਾ ਹਾਰਡ ਲੱਗ ਰਿਹਾ? ਕਿਉਂਕਿ ਬੱਚਿਆਂ ਨੇ ਅਸੀਂ ਦੇਖ ਰਹੇ ਹਾਂ ਕਿ ਕਾਫੀ ਜ਼ਿਆਦਾ ਮਿਹਨਤ ਕੀਤੀ ਹੋਈ ਹੈ ਬੱਚਿਆਂ ਨੇ।
ਜਿਵੇਂ ਜਿਵੇਂ ਤੇ ਮੈਂ ਗਿਣਤੀ ਦੀ ਗੱਲ ਕਰਾਂ ਤਾਂ ਕਾਫੀ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਤੇ ਬਹੁਤ ਵੱਡੀ ਗੱਲ ਹੈ ਕਿ ਕਿਤੇ ਨਾ ਕਿਤੇ ਅਸੀਂ ਆਪਣੇ ਇਤਿਹਾਸ ਨੂੰ ਲੈ ਕੇ ਹੁਣ ਵਰਕ ਕਰ ਰਹੇ ਹਾਂ ਤੇ ਬੱਚਿਆਂ ਨੂੰ ਇਸ ਚੀਜ਼ ਬਾਰੇ ਥੋੜਾ ਜਿਹਾ ਹੁੰਗਾਰਾ ਭਰਨਾ ਹੀ ਮੈਨੂੰ ਲੱਗਦਾ ਬਹੁਤ ਵੱਡੀ ਗੱਲ ਆ।
ਜੀ ਬਿਲਕੁਲ
ਠੀਕ ਹੈ, ਤੇ ਮੈਂ ਜਿਵੇਂ ਅਸੀਂ ਜੱਜਮੈਂਟ ਕਰ ਰਹੇ ਸੀ ਤਾਂ ਬੱਚਿਆਂ ਦੀ ਛੋਟੀ ਛੋਟੀ ਅਨਾਟਮੀ, ਕਿਉਂਕਿ ਜਦੋਂ ਮੈਂ ਛੋਟੀ ਸੀਗੀ ਤਾਂ ਦੂਰ ਦੂਰ ਤੱਕ ਪੇਂਟਿੰਗਸ, ਕਲਰਸ ਇਹਨਾਂ ਬਾਰੇ ਪਤਾ ਹੀ ਨਹੀਂ ਸੀਗਾ। ਠੀਕ ਹੈ, ਤੇ ਮੈਂ ਹੁਣ ਗੱਲ ਕਰਾਂ ਤਾਂ ਬੱਚਿਆਂ ਨੂੰ ਕੈਨਵਸ ਬਾਰੇ, ਅਨਾਟਮੀ ਬਾਰੇ, ਲਾਈਨ ਆਰਟ ਬਾਰੇ ਪਤਾ ਲੱਗ ਰਿਹਾ, ਤਾਂ ਇਹ ਮੈਨੂੰ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ।
ਜੀ, ਬਿਲਕੁਲ ਬਿਲਕੁਲ ਜੀ, ਖੁਸ਼ੀ ਤਾਂ ਟੀਚਰ ਨੂੰ ਹੁੰਦੀ ਹੁੰਦੀ ਹੈ। ਇਹਦੇ ਵਿੱਚ ਮੈਂ ਇੱਕ ਵਾਰ ਫਿਰ ਜੱਗੀ ਜੀ ਤੁਹਾਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਮੇਰੇ ਵੀਰ, ਤੁਸੀਂ ਬਹੁਤ ਵੱਡਾ ਉਪਰਾਲਾ ਕੀਤਾ ਹੈ ਔਰ ਸੈਕੰਡ ਜੱਜ ਇਹ ਵੀਰ ਜੀ ਨੇ। ਆਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਸਰ, ਆ ਜਾਓ। ਬੜੇ ਮੁਸਕਰਾ ਬਹੁਤ ਸੋਹਣਾ ਰਹੇ ਹੋ। ਕੀ ਨਾਮ ਹੈ ਸਰ?
Thank you, thank you, thank you. ਮੇਰਾ ਨਾਮ ਕਮਲਦੀਪ ਸਿੰਘ ਹੈ।
ਪੇਂਟਿੰਗ ਦੀ ਤਰ੍ਹਾਂ ਹੀ ਮੁਸਕਰਾ ਰਹੇ ਹੋ, ਕੀ ਬਾਤ ਹੈ।
Thank you, thank you, thank you.
ਕੀ ਨਾਮ ਹੈ ਸਰ?
Kamaldeep Singh ਹੈ।
ਕਮਲ ਜੀ, ਕਿਹੜੇ ਸਕੂਲ ਚੋਂ ਬਤੌਰ ਟੀਚਰ ਤੁਸੀਂ?
ਮੈਂ ਸਰਕਾਰੀ ਪ੍ਰਾਇਮਰੀ ਸਕੂਲ ਕੋਠਾਲਾ।
ਅੱਛਾ, ਮੈਂ ਮੈਂ ਆਪਣੇ ਬਚਪਨ ਦੀ ਗੱਲ ਕਰਦਾ ਕਿ ਮੈਨੂੰ ਜਦੋਂ ਵੀ ਮਾਰ ਪੈਂਦੀ ਸੀ, ਪੇਂਟਿੰਗ ਤੋਂ ਪੈਂਦੀ ਸੀ। ਮੇਰੇ ਕੋਲ ਕਦੀ ਦਰਖਤ ਨਹੀਂ ਬਣਿਆ, ਕਦੇ ਕੋਈ ਫੁੱਲ ਨਹੀਂ ਬਣਿਆ, ਪਤਾ ਨਹੀਂ ਕਿਉਂ। ਪਰ ਅੱਜ ਮੈਨੂੰ ਇਹ ਰਿਅਲਾਈਜ਼ ਹੋ ਰਿਹਾ ਕਿ ਕਿੰਨੀ ਅੱਛੀ ਬੱਚਿਆਂ ਨੇ, ਛੋਟੇ ਛੋਟਿਆਂ ਨੇ ਕਿੰਨੀ ਅੱਛੀ ਪੇਂਟਿੰਗ ਬਣਾਈ ਹੈ। ਕਾਫੀ ਹਾਰਡ ਕੰਪੀਟੀਸ਼ਨ ਹੈ ਸਰ।
ਬਿਲਕੁਲ ਬਿਲਕੁਲ, ਬੱਚਿਆਂ 'ਚ ਬਹੁਤ ਬਹੁਤ ਸੋਹਣਾ ਉਹਨਾਂ ਨੇ ਕੰਮ ਕੀਤਾ।
ਜੀ।
ਜੱਜਮੈਂਟ ਵੇਲੇ ਕਈ ਤਾਂ ਇਹੋ ਜਿਹੀਆਂ ਪੇਂਟਿੰਗ ਸਾਡੇ ਸਾਹਮਣੇ ਆਈਆਂ ਜਿਨ੍ਹਾਂ ਸਾਨੂੰ ਖਾਸਾ ਵਿਚਾਰ ਚਰਚਾ ਕਰਨੀ ਪਈ।
ਜੀ,
ਅੱਛਾ ਮਤਲਬ ਕੰਮ ਕੀਤਾ ਬੱਚਿਆਂ ਨੇ, ਬਹੁਤ ਇੰਟਰਸਟ ਹੈ, ਬਹੁਤ ਅੱਛਾ ਕੰਮ।
ਬਹੁਤ ਅੱਛੀ ਗੱਲ ਹੈ ਸਰ। ਬਸ ਕਿਸੇ ਨਾਲ ਪਾਰਸ਼ੈਲਿਟੀ ਨਹੀਂ ਕਰਨੀ ਆਪਾਂ, ਜੋ ਕਲੀਅਰ ਹੈ ਉਹੀ ਰੱਖਣਾ। ਸੋ ਦੋਸਤੋ, ਇਹ ਟੀਚਰ ਨੇ, ਜੱਜਸ ਨੇ, ਜਿਹੜੇ ਕਿ ਬਕਾਇਦਾ ਤੌਰ ਤੇ ਸਾਡੇ ਨਾਲ ਨੇ। ਔਰ ਸਭ ਤੋਂ ਪਹਿਲਾਂ ਜੀ ਜੈ ਭੀਮ ਤੇ ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ।
ਕੀ ਨਾਮ ਹੈ ਸਰ ਆਪ?
ਸਰ, ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਮਨਦੀਪ ਜੀ, ਅੱਜ ਇੱਥੇ ਕਿਸ ਤਰ੍ਹਾਂ, ਮਤਲਬ ਕੀ ਹੈ, ਮਤਲਬ ਬਤੌਰ ਟੀਚਰ ਹੋ ਵਿਚਰ ਰਹੇ ਹੋ ਜਾਂ ਕਿਸ ਤਰ੍ਹਾਂ?
ਨਹੀਂ ਨਹੀਂ ਸਰ, ਮੈਂ ਸਟੂਡੈਂਟ ਆ ਫਾਈਨ ਆਰਟਸ ਦਾ ਜੀ। ਹਾਂਜੀ ਹਾਂਜੀ ਹਾਂਜੀ।
ਆ ਅੱਛਾ ਜੀ, ਅਰੇ ਵਾਹ। ਕਿ ਕਿਹੜੀ ਕਲਾਸ ਚ ਪੜ੍ਹਦੇ ਹੋ?
ਸਰ, ਮੈਂ ਬੀ ਐਫ ਏ ਕਰ ਰਹੀ, ਬੈਚਲਰ ਆਫ ਫਾਈਨ ਆਰਟਸ। ਹਾਂਜੀ, ਆਰ ਐਮ ਡੀ ਯੂਨੀਵਰਸਿਟੀ ਜੀ।
ਅੱਛਾ, ਕਿੱਥੇ ਕਰ ਰਹੇ ਹੋ ਤੁਸੀਂ?
ਇਸ ਸਾਲ complete ਹੋ ਗਈ ਜੀ ਮੇਰੀ ਬੈਚਲਰ।
Very nice, very nice, very nice.
ਹਾਂਜੀ।
ਅੱਜ ਕੰਪੀਟੀਸ਼ਨ ਵਿੱਚ ਪਾਰਟਿਸਿਪੇਟ ਕੀਤਾ ਹੈ?
ਨਹੀਂ ਸਰ, ਕੰਪੀਟੀਸ਼ਨ ਪਾਰਟੀਸਪੇਟ ਮੈਂ ਜੱਜ ਦੇ ਤੌਰ ਤੇ ਆਇਆ ਸੀਗਾ।
ਬਤੌਰ ਜੱਜਸ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਅਰੇ ਵਾਹ ਯਾਰ। ਇਹ ਜਿਹੜੀ ਮਤਲਬ ਕੰਪੀਟੀਸ਼ਨ ਹੈ, ਕਿੰਨੇ ਲੈਵਲ, ਏਜ ਲੈਵਲ ਕੀ ਹੈ ਇਹਦਾ ਸਰ? ਕਲਾਸ ਲੈਵਲ ਸਟੈਂਡਰਡ ਕੀ ਹੈ ਇਹਦਾ?
ਸਰ, ਇਹ ਸਿਕਸ ਤੋਂ ਲੈ ਕੇ ਟੈਂਥ ਤੱਕ ਸੀਗੇ ਜੀ ਬੱਚਿਆਂ ਦਾ।
ਅੱਛਾ, ਵੈਰੀ ਨਾਈਸ।
ਹਾਂਜੀ ਹਾਂਜੀ
ਤੁਸੀਂ ਮਤਲਬ ਸਾਰੇ ਪੂਜਣ ਯੋਗ ਹੋ, ਦੂਜਿਆਂ ਦੀਆਂ ਤਸਵੀਰਾਂ ਬਣਾ ਦੇਣੀਆਂ ਸਾਡੇ ਲਈ ਬੜੀ ਉਹ ਹੁੰਦੀ ਹੈ।
ਹਾਂਜੀ।
ਔਰ ਭਵਿੱਖ ਦੇ ਵਿੱਚ ਤੁਹਾਡੇ ਨਾਲ ਫਿਰ ਕਿਤੇ ਮੁਲਾਕਾਤ ਹੋਵੇਗੀ, ਗੱਲਾਂ ਬਾਤਾਂ ਕਰਾਂਗੇ। ਬਹੁਤ ਚੰਗਾ ਲੱਗਾ। ਸੋ ਦੋਸਤੋ, ਇਹ ਸਾਰਾ ਹੀ ਜਿਹੜਾ ਡੀ ਲਾਈਵ ਹੈ ਉਹ POSU-NAMA ਚੈਨਲ ਦੇ ਉੱਪਰ ਤੁਸੀਂ ਦੇਖ ਸਕਦੇ ਹੋ। POSU-NAMA ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਬਿੰਦਰ ਸਿੰਘ ਬਾਗੀ ਸਾਹਿਬ, ਜਿਹੜੇ ਕਿ ਡਿਸਟ੍ਰਿਕਟ ਲੁਧਿਆਣੇ ਤੋਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਬਾਗੀ ਸਾਹਿਬ
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਅੱਜ ਮੈਂ ਤਕਰੀਬਨ ਅੱਠ ਵਜੇ ਤੋਂ ਪਹੁੰਚਿਆ, ਬੱਚੇ ਲੈ ਕੇ ਆਇਆ ਤੇ ਸੌ ਕੁ ਬੱਚੇ ਨੇ ਪੇਂਟਿੰਗ ਦੇ ਵਿੱਚ ਹਿੱਸਾ ਲਿਆ ਲਿਖਤੀ ਪ੍ਰੀਖਿਆ 'ਚ, ਜਿਹਦੇ ਵਿੱਚ ਇੱਕ ਦੋ ਤਿੰਨ ਕੱਢਣ ਤੋਂ ਬਿਨਾਂ ਜਿਹੜੇ ਬਾਕੀ ਸਤਾਨਵੇਂ ਬੱਚੇ ਨੇ, ਮੈਂ ਵੀ ਜੱਜ ਕੀਤਾ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਬਾਬਾ ਸਾਹਿਬ AMBADKar ਦਾ ਸਟੈਚੂ ਹੈ, ਇਹਦੇ ਨਾਲ ਭਾਰਤੀ ਸੰਵਿਧਾਨ ਤੇ ਉਹਨਾਂ ਨੇ ਆਪਣੀ ਉਂਗਲੀ ਵੀ ਪਾਰਲੀਮੈਂਟ ਹਾਊਸ।
ਹਾਂ ਜੀ ਜੀ,
ਤਿੰਨ ਚੀਜ਼ਾਂ ਮੈਂ ਦੇਖੀਆਂ ਨੇ ਕਿ ਸਭ ਤੋਂ ਪਹਿਲਾਂ ਭਾਰਤੀ ਸੰਵਿਧਾਨ, ਦੋ ਨੰਬਰ ਤੇ ਭਾਰਤੀ ਸੰਵਿਧਾਨ ਤੋਂ ਬਿਨਾਂ ਪਾਰਲੀਮੈਂਟ ਹਾਊਸ ਤੇ ਬਾਬਾ ਸਾਹਿਬ AMBADKar ਦੀ ਉਂਗਲੀ।
ਹੂੰ ਜੀ। ਜੀ,
ਸੋ ਮੇਰੇ ਮਨ ਨੂੰ ਬੜੀ ਖੁਸ਼ੀ ਹੋਈ ਹੈ। ਮੈਂ ਆਪਣੇ ਸੰਗੋਵਾਲ ਸਕੂਲ ਤੋਂ ਸੱਤ ਬੱਚੇ ਲੈ ਕੇ ਆਇਆ, ਮਕਸੂਰਾ ਤੋਂ ਪ੍ਰਭਨੂਰ ਔਰ ਵਿਦ ਮਿਸਿਜ, ਮੇਰੀ ਮਿਸਿਜ ਵੀ ਆਰਟ ਐਂਡ ਕਰਾਫਟ ਟੀਚਰ ਨੇ ਤੇ ਉਹ ਵੀ ਪੇਂਟਿੰਗ ਕਰਦੇ ਨੇ।
ਕੀ ਬਾਤ, ਹੂੰ ਓ ਵਾਹ,
ਸੋ ਅੱਜ ਦੇ ਇਸ ਖੁਸ਼ੀ ਦੇ ਦਿਹਾੜੇ ਤੇ ਸਾਨੂੰ ਅਸੀਂ ਸਫਲ ਹੋਏ ਹਾਂ ਤੇ ਪਾਵਰ ਆਫ ਸੋਸ਼ਲ ਯੂਨਿਟੀ ਦਾ ਵੀ ਮਕਸਦ ਇਹੀ ਸੀ ਕਿ ਸਾਡੀ ਆਉਣ ਵਾਲੀ ਪਨੀਰੀ, ਜਿਹੜੇ ਬੱਚੇ ਨੇ, ਉਹਨਾਂ ਦੇ ਦਿਮਾਗ ਦੇ ਵਿੱਚ ਬਾਬਾ ਸਾਹਿਬ AMBADKar ਦੇ ਪ੍ਰਤੀ ਘੱਟੋ ਘੱਟ ਇਹ ਹੋਣਾ ਚਾਹੀਦਾ। ਔਰ ਛੱਬੀ ਨੰਬਰ, ਛੱਬੀ ਕੁਐਸਚਨ ਸੀਗੇ, ਮੈਂ ਉਹ ਪੇਪਰ ਦੇ ਵਿੱਚ ਵੀ ਡਿਊਟੀ ਦੇ ਕੇ ਹਟਿਆ ਤੇ ਲਗਭਗ ਅੱਧ ਤੋਂ ਵੱਧ ਬੱਚਿਆਂ ਨੇ ਇਹ ਸਾਰਾ ਪੇਪਰ ਸੋਲਵ ਕੀਤਾ ਵਾ। ਇਸ ਕਰਕੇ ਪਾਵਰ ਆਫ ਸੋਸ਼ਲ ਯੂਨਿਟੀ ਜ਼ਿਲ੍ਹਾ ਲੁਧਿਆਣੇ ਵੱਲੋਂ ਅੱਜ ਦੇ ਇਸ ਸਮੇਂ ਦੇ ਉੱਪਰ ਮੈਂ ਮੁਬਾਰਕਾਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜੈ ਭਾਰਤ। ਸੋ ਮਿਹਰਬਾਨੀ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਕਿਉਂਕਿ ਹੁਣ ਜਿਸ ਜਗ੍ਹਾ ਫੰਕਸ਼ਨ ਹੋਣਾ ਅਸੀਂ ਉਸ ਜਗ੍ਹਾ ਜਾ ਰਹੇ ਹਾਂ ਔਰ ਗੱਲਾਂ ਬਾਤਾਂ ਦਾ ਸਿਲਸਿਲਾ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਸੋ ਅ, ਦੋਸਤੋ, ਸਬਸਕ੍ਰਾਈਬ ਜਰੂਰ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰ ਲਿਓ, ਜੁੜੇ ਰਹੋ POSU-NAMA ਚੈਨਲ ਦੇ ਨਾਲ।